ਅਕਸਰ ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਜਿੱਥੇ ਆਪਣਾ ਕਹਿਰ ਬਰਸਾ ਰਹੀ ਹੈ, ਉੱਥੇ ਹੀ ਮੈਦਾਨੀ ਇਲਾਕਿਆਂ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ ਹੈ ਔਰ ਜਿਸ ਦੇ ਚਲਦਿਆਂ ਪੋਂਗ ਡੈਮ ਵੱਲੋਂ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਬਿਆਸ ਦਰਿਆ ਵਿੱਚ ਛੱਡਿਆ ਗਿਆ ਹੈ, ਜਿਸ ਦੇ ਚਲਦਿਆਂ ਮੀਥਲ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ, ਜਿਸ ਕਾਰਨ ਕਿਸਾਨਾਂ ਦੀ ਫਸਲ ਵੀ ਉਸ ਦੀ ਚਪੇਟ ਵਿੱਚ ਆ ਗਈ ਹੈ, ਸੁਰੱਖਿਅਤ ਜਗ੍ਹਾ ਤੇ ਭੇਜਿਆ ਜਾ ਰਿਹਾ ਹੈ। ਜਿਸ ਦੇ ਚਲਦਿਆਂ ਸਥਾਨੀ ਲੋਕਾਂ ਨੇ ਕਿਹਾ ਹੈ ਕਿ ਉੱਨੀ ਸੌ ਅਠਾਸੀ ਦੇ ਵਿੱਚ ਐਦਾਂ ਦਾ ਹੜ੍ਹ ਵੇਖਣ ਨੂੰ ਮਿਲਿਆ ਸੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਵਿੱਚ ਹੋਰ ਜ਼ਿਆਦਾ ਤਬਾਹੀ ਦੇਖਣ ਨੂੰ ਮਿਲ ਰਹੀ ਹੈ। ਸਥਾਨੀ ਲੋਕਾਂ ਨੇ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਉਸ ਦਾ ਮੁਆਵਜ਼ਾ ਦਿੱਤਾ ਜਾਏ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਮੈਂ ਇੱਥੇ ਆਇਆ ਸੀਗਾ ਬਿਆਸ ਦਰਿਆ ਦੇ ਪੁਲ ਤੇ। ਪਾਣੀ ਬਹੁਤ ਜ਼ਿਆਦਾ, ਅੱਗੇ ਨਾਲੋਂ ਬਹੁਤ ਜ਼ਿਆਦਾ ਪਾਣੀ ਹੈ ਜੀ। ਇਹ ਤਾਂ ਲੋਕਾਂ ਦੇ ਘਰਾਂ 'ਚ ਵੜ ਜਾਣਾ ਜਿੰਨਾ ਪਾਣੀ ਆ। ਵੜ ਵੀ ਗਿਆ ਕਾਫੀ ਪਿੰਡ ਲਾਗੇ ਲਾਗੇ ਜਿਹੜੇ ਹੈਗੇ ਆ, ਇਹਨਾਂ ਦੇ ਘਰਾਂ ਦੇ ਸਾਰਿਆਂ 'ਚ ਪਾਣੀ ਵੜ ਗਿਆ ਜੀ।
ਤੇ ਨਹੀਂ, ਅੱਗੇ ਵੀ ਕਦੀ ਇਦਾਂ ਦਾ ਫਲੱਡ ਦੇਖਿਆ?
ਏਦਾਂ ਦਾ ਫਲੱਡ ਅਸੀਂ ਨਹੀਂ ਦੇਖਿਆ ਜੀ। ਸੰਨ ਅਠਾਸੀ ਜੀ ਕਹਿੰਦੇ ਆਇਆ ਆ, ਪਰ ਇਹਦੇ ਇੰਨਾ ਪਾਣੀ ਨਹੀਂ ਸੀਗਾ ਜਿੰਨਾ ਹੋਣਾ ਮੌਕੇ ਦਾ।
ਕਿੰਨਾ ਕੁ ਨੁਕਸਾਨ ਹੈ, ਮਤਲਬ ਕਿ ਅਹ, ਹੋ ਰਿਹਾ?
ਨੁਕਸਾਨ ਤਾਂ ਜੀ ਪਿੰਡਾਂ ਦੇ ਪਿੰਡ ਡੁੱਬ ਗਏ ਆ, ਬਹੁਤ ਨੁਕਸਾਨ ਆ। ਲੋਕਾਂ ਦੇ ਘਰਾਂ 'ਚ ਪਾਣੀ ਬਹੁਤ ਬਹੁਤ ਜ਼ਿਆਦਾ ਆ। ਇੱਧਰ ਹਲੇੜ ਕੋਲੀਆਂ ਵਾਲੇ ਪਾਸੇ ਸਾਰਾ ਪਾਣੀ ਹੈ ਜੀ। ਹੁਣ ਇੱਧਰ ਦੇ ਇਲਾਕੇ ਨੂੰ ਵੀ ਖਤਰਾ, ਜਿਹੜੇ ਤੁਸੀਂ ਧਸੀਆਂ ਦੇ ਨਾਲ ਨਾਲ ਲੋਕੀ ਬੈਠੇ ਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਮੰਗ ਕੀ ਕਰ ਰਹੇ, ਹੁਣ ਜਿਹੜਾ ਪਾ- ਪਾਣੀ ਆਉਂਦੇ ਆ, ਇਹਨੂੰ ਘੱਟ ਕੀਤਾ ਜਾਏ ਕਿਸੇ ਤਰੀਕੇ ਨਾਲ ਜਾਂ ਲੋਕਾਂ ਨੂੰ ਸਹਾਇਤਾ ਦਿੱਤੀ ਜਾਏ।
ਭਾਜੀ, ਆ ਜਿਹੜਾ ਫਲੱਡ ਹੈ ਨਾ ਜੀ, ਪਹਿਲਾਂ ਦੋ ਹਜ਼ਾਰ ਤੇਈ ਚ ਇਸ ਤੋਂ ਘੱਟ ਸੀਗਾ ਪਾਣੀ, ਪਰ ਇਸ ਟਾਈਮ ਬਹੁਤ ਜ਼ਿਆਦਾ ਪਾਣੀ ਆਇਆ। ਦੋ ਦਿਨ ਪਹਿਲਾਂ ਵੀ, ਤਿੰਨ ਦਿਨ ਪਹਿਲਾਂ ਵੀ ਬਹੁਤ ਜ਼ਿਆਦਾ ਪਾਣੀ ਆਇਆ ਸੀਗਾ। ਮਤਲਬ ਕਿ ਜਿਹੜੇ ਆ ਪਿੰਡ ਕੋਲੀਆਂ ਆ, ਮਤਾਪਰ ਹੈ ਤੇ ਹਲੇੜ ਪਿੰਡ ਹੈ, ਪੂਰਾ ਪਾਣੀ ਡੁੱਬਿਆ ਸੀਗਾ ਜੀ। ਠੀਕ ਹੈ ਜੀ, ਪਰ ਕੋਈ ਪ੍ਰਸ਼ਾਸਨ ਵੱਲੋਂ ਕੋਈ ਹਜੇ ਤੱਕ ਕੋਈ ਮਦਦ ਨਹੀਂ ਕੀਤੀ ਗਈ ਇੱਥੇ ਤੱਕ ਤੇ ਪਾਣੀ ਬਹੁਤ ਜ਼ਿਆਦਾ ਆ, ਡੰਗਰ ਵਗੈਰਾ ਬਹੁਤ ਜ਼ਿਆਦਾ ਮਰ ਰਹੇ ਆ। ਠੀਕ ਹੈ ਜੀ।
ਕਿੰਨਾ ਕੁ ਨੁਕਸਾਨ ਮਤਲਬ ਕਿ ਇਸ ਟਾਈਮ ਜਿਹੜੇ ਲਾਗੇ ਛਾਗੇ ਜਿਹੜੇ ਦਰਿਆ ਦੇ ਕੰਢੇ ਪਿੰਡ ਹੈਗਾ ਹੋਇਆ?
ਭਾਜੀ, ਬਹੁਤ ਜ਼ਿਆਦਾ ਨੁਕਸਾਨ ਹੈ। ਦੇਖੋ, ਲੋਕਾਂ ਦੇ ਡੰਗਰ ਮਰ ਗਏ, ਲੋਕਾਂ ਨੂੰ ਕਿਤੇ ਆਉਣ ਜਾਣ ਵਾਸਤੇ ਕੋਈ ਸਾਧਨ ਨਹੀਂ ਹੈਗੇ। ਚਲੋ ਠੀਕ ਹੈ, ਥੋੜਾ ਬਹੁਤਾ ਪ੍ਰਸ਼ਾਸਨ ਮਾੜਾ ਮੋਟਾ ਕਰ ਵੀ ਰਹੀ ਹੈ, ਪਰ ਇੰਨਾ ਜ਼ਿਆਦਾ ਨਹੀਂ ਹੈ ਨਾ, ਤੇ ਬਾਕੀ ਬਹੁਤ ਮਾੜੇ ਹਾਲਾਤ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਪ੍ਰਸ਼ਾਸਨ ਤੋਂ ਕੀ ਮੰਗ ਹੈ ਕਿ ਜਿਨ੍ਹਾਂ ਦਾ ਲੋਕਾਂ ਦਾ ਨੁਕਸਾਨ ਹੋ ਰਿਹਾ ਹੈਗਾ?
ਭਾਜੀ, ਪ੍ਰਸ਼ਾਸਨ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਨੂੰ ਮਤਲਬ ਕਿ ਪੈਸੇ ਦਿੱਤੇ ਜਾਣ ਤੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਫਸਲਾਂ ਦਾ ਜੇ ਗੱਲ ਕਰੀਏ ਤਾਂ ਫਸਲਾਂ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੈ?
ਭਾਈ, ਤੁਹਾਡੇ ਸਾਹਮਣੇ ਦੇਖੋ ਫਸਲ, ਤੁਸੀਂ ਕੈਮਰਾਮੈਨ ਦੱਸੋ ਵੀ ਪੂਰੀ ਇੱਧਰ ਪੂਰੀ ਫਸਲ ਹੀ ਹੈ ਇੱਧਰ ਸਾਈਡ ਤੇ, ਹੈ ਨਾ, ਤੇ ਦੇਖੋ ਪੂਰੀ ਤਰ੍ਹਾਂ ਤਬਾਹ ਹੋ।